ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਕ ਹਾਈਪ ਦਾ ਬਟਨ ਆਉਂਦਾ, ਉਹ ਵੀ ਜ਼ਰੂਰ ਦਬਾ ਦਿਆ ਕਰੋ, ਹਾਈਪ ਦਾ ਬਟਨ। ਹਾਂਜੀ, ਇੱਥੇ ਨਾ ਸਹਿਜਪ੍ਰੀਤ ਹੋਣੀ ਲੱਗੇ ਹੋਏ ਸੀਗੇ ਪਰਾਲੀ ਜਿਹੀ ਇਕੱਠੀ ਕਰਨ, ਤੇ ਇਹ ਨਾ ਪਰਾਲੀ ਇੱਥੇ ਵਿਚਾਲੇ ਲਾਉਂਦਾ ਸੀ ਤੇ ਗਲ ਗਲ ਦੇ ਟਾਹਣੇ ਵੱਜਦੇ ਸੀਗੇ, ਉਹਨੂੰ ਛਾਂਗਣ ਲੱਗਿਆ ਹੋਇਆ ਸੀਗਾ। ਤੇ ਐਤਕੀ ਨਾ ਅਸੀਂ ਪਰਾਲੀ ਰੱਖੀ ਨਹੀਂ ਗੀ। ਮੈਂ ਇਹਨੂੰ ਕਿਹਾ ਵੀ ਰਹਿਣ ਦੇ, ਐਤਕੀ ਰੱਖਣੀ ਨਹੀਂ, ਕਿਉਂਕਿ ਸਾਡੇ ਕੋਲ ਤੂੜੀ ਐਤਕੀ ਰੇਟ ਵਧੀਆ ਸੀਗਾ, ਚਲੋ ਸਸਤਾ ਸੀ, ਅਸੀਂ ਤੂੜੀ ਫਿਰ ਵੱਧ ਪਵਾ ਲਈ ਸੀਗੀ, ਤਾਂ ਕਰਕੇ ਸਾਨੂੰ ਪਰਾਲੀ ਦੀ ਲੋੜ ਨਹੀਂ ਸੀਗੀ। ਪਰ ਬੱਚਿਆਂ ਨੂੰ ਹਰੇਕ ਸਾਲ ਇਕੱਠੀ ਕਰਦਿਆਂ ਕਰਕੇ ਇਹਨਾਂ ਨੂੰ ਸ਼ੌਂਕ ਸੀਗਾ ਵੀ ਚਲੋ ਅਸੀਂ ਪਰਾਲੀ ਇਕੱਠੀ ਕਰਨੀ ਓ ਕਰਨੀ ਆ, ਹੈ ਨਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਰਹਿਣ ਦੇ, ਪਰ ਇਹ ਕਿੱਥੇ ਹਟਦਾ, ਕਹਿੰਦਾ ਨਹੀਂ, ਕਹਿੰਦਾ ਮੈਂ ਤਾਂ ਇਕੱਠੀ ਕਰਨੀ ਆ, ਵੀ 10 ਕੁ ਭਰੀਆਂ ਚੱਕਣੀਆਂ ਨੇ। ਤੇ ਇੱਧਰ ਨਾ ਲੱਗਿਆ ਹੋਇਆ ਸੀ ਪਰਾਲੀ ਇਹ ਇਕੱਠੀ ਕਰਨ। ਤੇ ਇੱਥੇ ਦੇਖੋ ਪਸ਼ੂ ਆਪਣੇ ਬੈਠੇ ਨੇ ਆਰਾਮ ਨਾਲ ਤੇ ਆਪਣਾ ਕੰਮ ਨਿਬੜ ਗਿਆ ਸਾਰਾ। ਹਵਾ ਬਹੁਤ ਸੋਹਣੀ ਚੱਲ ਰਹੀ ਸੀਗੀ, ਠੰਡੀ ਠੰਡੀ। ਤੇ ਮੈਂ ਕਿਹਾ ਚਲੋ ਬੱਚਿਆਂ ਦੀ ਵੀਡੀਓ ਬਣਾ ਲਾਂ। ਲੱਗੇ ਹੋਏ ਨੇ ਪਰਾਲੀ ਢੋਣ ਤੇ ਤੁਹਾਨੂੰ ਦਿਖਾ ਦਈਏ ਕਿਸ ਤਰ੍ਹਾਂ ਲੱਗੇ ਹੋਏ ਨੇ ਦੋਨੋਂ ਜਾਣੇ। ਕਹਿੰਦੇ 10 ਕੁ ਭਰੀਆਂ ਢੋਣੀਆਂ ਨੇ। ਮੈਂ ਕਿਹਾ ਚਲੋ ਢੋ ਲਓ, ਹੈ ਨਾ, ਤੁਸੀਂ ਹੰਭ ਜਾਣਾ ਆਪੇ, ਫਿਰ ਥੱਕ ਕੇ ਬਹਿ ਜਾਓਗੇ। ਇਹ ਇਹਨਾਂ ਨੂੰ ਸ਼ੌਂਕ ਹੀ ਹੁੰਦਾ ਵੀ ਆਹ ਕੰਮ ਕਰੀਏ, ਹੈ ਨਾ। ਪਰ ਨਿਬੇੜ ਤਾਂ ਸੀ, ਚੱਕਤੀਆਂ ਸੀਗੀਆਂ ਜਿਹੜੀਆਂ ਭਰੀਆਂ ਸੀਗੀਆਂ 10 ਕੁ, ਤੇ ਢੋ ਲਈਆਂ ਸੀਗੀਆਂ ਇਹਨਾਂ ਨੇ। ਕਹਿੰਦਾ ਸੁੱਕ ਵਾਸਤੇ ਢੋਣੀਆਂ। ਉਹ ਦੇਖੋ ਦੋ ਜਾਣੇ ਲੱਗੇ ਹੋਏ ਨੇ, ਇੱਕ ਚਕਾ ਰਿਹਾ, ਇੱਕ ਢੋ ਰਿਹਾ। ਇੱਥੋਂ ਕੁ ਚੱਕਣੀਆਂ ਸੀਗੀਆਂ ਇਹਨਾਂ ਨੇ 10 ਕੁ ਭਰੀਆਂ। ਕਹਿੰਦੇ ਵੀ ਸੁੱਕ ਪਾ ਦਿਆ ਕਰਾਂਗੇ ਸਿਆਲਾਂ ਦੇ ਵਿੱਚ। ਮੈਂ ਤਾਂ ਕਿਹਾ ਸੀਗਾ ਵੀ ਰਹਿਣ ਦੇ, ਵੀ ਤੂੜੀ ਦੀ ਰੇਣ ਜਿਹੀ ਹੋ ਜਾਂਦੀ ਹੈ, ਵੀ ਉਹ ਸੁੱਕ ਵਿਛਾ ਦਿਆ ਕਰਾਂਗੇ। ਪਰ ਬੱਚੇ ਕਿੱਥੇ ਹਟਦੇ ਨੇ, ਹੈ ਨਾ। ਕਹਿੰਦੇ ਨਹੀਂ, ਅਸੀਂ ਤਾਂ ਢੋਣੀ ਓ ਆ। ਮੈਂ ਕਿਹਾ ਚੱਲ ਚੱਕ ਲਓ ਫਿਰ। ਤੇ ਥੋੜ੍ਹੀ ਜਿਹੀ ਮਿੱਟੀ ਜਿਹੀ ਵਾਲੀ ਸੀਗੀ ਇਹ ਪਰਾਲੀ, ਆਪਾਂ ਨਾ ਚਲੋ ਟੁੱਕ ਕੇ ਨਾ ਥੱਲੇ ਸੁੱਟ ਦਿਆ ਕਰਾਂਗੇ ਪਸ਼ੂਆਂ ਦੇ, ਸਿਆਲਾਂ ਦੇ ਵਿੱਚ ਬਹਿ ਜਾਇਆ ਕਰਨਗੀਆਂ। ਬੱਕਰੀਆਂ ਨੂੰ ਵੀ ਜ਼ਿਆਦਾ ਲੋੜ ਰਹਿੰਦੀ, ਉਹ ਵੀ ਗਿੱਲਾ ਕਰ ਦਿੰਦੀਆਂ ਨੇ। ਤੇ ਇੱਦਾਂ ਮੈਂ ਇਹਨਾਂ ਨੂੰ ਹੱਸ ਰਹੀ ਸੀ, ਮੈਂ ਕਿਹਾ ਤੁਸੀਂ ਪੰਡ ਬੰਨ੍ਹ ਕੇ ਵੀ ਚੱਕ ਲਿਆਓ, ਤੇ ਵੀ ਕਾਹਨੂੰ ਇੰਨੇ ਪੰਗੇ ਲੈਂਦਾ, ਘੜੀਸੀ ਲਈ ਆਉਂਦਾ, ਹੈ ਨਾ। ਮਗਰੀ ਜਿਹੀ ਮਾਰ ਕੇ ਲੈ ਕੇ ਆਉਂਦਾ ਸੀਗਾ ਸਹਿਜਪ੍ਰੀਤ। ਤੇ ਹਵਾ ਚੱਲਦੀ ਕਰਕੇ ਨਾ ਇਹਨਾਂ ਦਾ ਜੀਅ ਲੱਗਿਆ ਰਿਹਾ, ਇੱਕ ਤਾਂ ਗਰਮੀ ਇੰਨੀ ਸੀਗੀ, ਤਾਂ ਕਰਕੇ ਲੱਗੇ ਰਹੇ ਇਕੱਠੇ ਇਹ। ਤੇ ਜਸਕਰਨ ਵੀ ਨਾਲ ਲੱਗਿਆ ਹੋਇਆ ਸੀਗਾ।
ਤੈਨੂੰ ਆ ਫਿਰ ਤੈਨੂੰ ਚੱਕਣ ਦਾ ਕਦੋਂ ਦਾ ਬਾਅਦ ਪਿਆ ਹੈ ਤੂੰ।
ਹਾਂਜੀ, ਫਿਰ ਇੱਥੇ ਨਾ ਮੈਂ ਸ਼ਾਮ ਨੂੰ ਲੱਗੀ ਹੋਈ ਸੀਗੀ ਸਬਜ਼ੀ ਨੂੰ ਤੜਕਾ ਲਾਉਣ। ਸਬਜ਼ੀ ਅੱਜ ਆਪਾਂ ਬਣਾਵਾਂਗੇ ਜੀ ਪਨੀਰ ਦੀ ਭੁਰਜੀ। ਤੁਹਾਨੂੰ ਪਤਾ ਹੀ ਆਪਣੇ ਬੈੜੀ ਸੂਈ ਆ ਅਤੇ ਬੋਲੀ ਵਾਲਾ ਹੀ ਦੁੱਧ ਹੁੰਦਾ ਹਾਲੇ, ਪਰ ਬੋਲੀ ਐਤਕੀ ਬਣੀ ਨਹੀਂ ਗੀ, ਪਤਾ ਨਹੀਂ ਕਿਉਂ ਨਹੀਂ ਬਣੀ ਹੈਗੀ। ਪਾਣੀ ਜਿਹਾ ਹੁੰਦਾ ਬੋਲੀ ਦਾ ਹੈ ਨਾ, ਮਤਲਬ ਫੁੱਟ ਜਿਹਾ ਨਹੀਂ ਬਣਦੇ ਸੀਗੇ। ਫਿਰ ਐਤਕੀ ਬੋਲੀ ਤਾਂ ਚਲੋ ਬੱਚਿਆਂ ਨੇ ਖਾਧੀ ਨਹੀਂ ਗੀ, ਫਿਰ ਐਤਕੀ ਪਨੀਰ ਏ ਬਣਾਇਆ ਹੈ ਨਾ, ਅਤੇ ਪਨੀਰ ਏ ਪਾੜ ਲੈਂਦੀ ਸੀਗੀ। ਫਿਰ ਐਤਕੀ ਤਾਂ ਹੁਣ ਕਈ ਦਿਨ ਹੋ ਗਏ ਪਨੀਰ ਏ ਪਨੀਰ ਚੱਲਦਾ ਬੋਲੀ ਵਾਲੇ ਦੁੱਧ ਦਾ, ਫਿਰ ਅਸੀਂ ਪਨੀਰ ਬਣਾ ਲੈਂਦੇ ਹੁੰਦੇ ਹਾਂ। ਅਤੇ ਇੱਥੇ ਨਾ ਮੈਂ ਪਨੀਰ ਰੱਖਿਆ ਹੋਇਆ ਸੀਗਾ ਪਾੜ ਕੇ ਅਤੇ ਲੱਗ ਗਈ ਸੀਗੀ ਤੜਕਾ ਲਾਉਣ। ਮੈਂ ਕਿਹਾ ਚਲੋ ਤੜਕਾ ਲਾ ਲਈਏ ਪਨੀਰ ਦੀ ਸਬਜ਼ੀ ਨੂੰ, ਪਨੀਰ ਦੀ ਭੁਰਜੀ ਬਣਾਵਾਂਗੇ ਅੱਜ ਬੋਲੀ ਵਾਲੇ ਦੁੱਧ ਦੀ। ਅਤੇ ਮੈਂ ਲੱਭ ਰਹੀ ਸੀਗੀ ਇੱਥੇ ਤੇਜ਼ ਪੱਤਾ। ਕਈ ਵਾਰ ਯਾਦ ਆ ਜਾਂਦਾ ਪਾਉਣਾ, ਕਈ ਵਾਰ ਭੁੱਲ ਜਾਂਦੀ ਹਾਂ ਪਾਉਣਾ। ਅੱਜ ਮੈਨੂੰ ਯਾਦ ਆ ਗਿਆ, ਮੈਂ ਕਿਹਾ ਚੱਲ ਤੜਕੇ ਦੇ ਵਿੱਚ ਪਾ ਦਾਂ। ਕਾਫੀ ਟਾਈਮ ਦਾ ਲਿਆ ਕੇ ਰੱਖਿਆ ਹੋਇਆ, ਬਸ ਇੱਦਾਂ ਕਈ ਵਾਰ ਭੁੱਲ ਜਾਂਦੀ ਹਾਂ ਪਾਉਣਾ ਹੈ ਨਾ ਦਾਲ ਸਬਜ਼ੀ ਦੇ ਵਿੱਚ, ਪਰ ਟੇਸਟ ਵਧੀਆ ਆ ਜਾਂਦਾ ਪੱਤਾ ਪਾਉਣ ਨਾਲ। ਬਹੁਤ ਵਧੀਆ ਤੜਕੇ ਦੀ ਵਾਸ਼ਨਾ ਆਉਂਦੀ ਹੁੰਦੀ ਹੈ ਜਦੋਂ ਇਹ ਪੈ ਜਾਂਦਾ। ਅਤੇ ਜੀਰਾ ਪਾਤਾ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਪਾਤਾ ਆਪਾਂ ਨੇ ਤੇਜ਼ ਪੱਤਾ, ਨਾਲ ਪਾਤਾ ਆਪਾਂ ਨੇ ਲਸਣ ਚੀਰ ਕੇ, ਲਸਣ ਅਤੇ ਅਦਰਕ ਇਕੱਠੇ ਹੀ ਪਾਤੇ ਸੀਗੇ। ਭੁੰਨ ਲਾਂਗੇ ਹੁਣ ਸਮਾਰ ਕੇ, ਬਰਾਊਨ ਜਿਹਾ ਕਰ ਲਾਂਗੇ ਲਸਣ ਨੂੰ। ਅਤੇ ਇਸ ਤੋਂ ਬਾਅਦ ਹੁਣ ਪਾਵਾਂਗੇ ਆਪਾਂ ਪਿਆਜ਼। ਇੱਕ ਪਿਆਜ਼ ਕੱਟ ਲਿਆ ਸੀਗਾ ਬੜੇ ਸਾਈਜ਼ ਦਾ। ਅਤੇ ਇਹ ਦੇਖੋ ਆਪਣੇ ਕੋਲ ਸਾਰਾ ਸਮਾਨ ਤਿਆਰ ਕਰਕੇ ਰੱਖਿਆ ਹੋਇਆ। ਟਮਾਟਰ ਪਿਆ ਸੀ ਇੱਕ, ਉਹ ਪਾ ਲਾਂਗੇ ਅਤੇ ਇੱਕ ਸਾਬਤਾ ਪਿਆਜ਼ ਪਾਵਾਂਗੇ ਬੜਾ। ਹਰੀਆਂ ਮਿਰਚਾਂ ਵੀ ਨਾਲੇ ਕਟਿੰਗ ਕਰਕੇ ਪਾ ਦੂੰਗੀ ਮੈਂ ਟਮਾਟਰ ਦੇ। ਲਓ ਜੀ, ਇੱਥੇ ਪਾਤਾ ਆਪਾਂ ਨੇ ਪਿਆਜ਼। ਪਿਆਜ਼ ਨੂੰ ਹਲਕਾ ਬਰਾਊਨ ਕਰਾਂਗੇ। ਪਨੀਰ ਦੀ ਭੁਰਜੀ ਖਾਣ ਨੂੰ ਬਹੁਤ ਟੇਸਟੀ ਲੱਗਦੀ ਹੈ ਜੇ ਆਪਾਂ ਵਧੀਆ ਤੜਕਾ ਲੱਗਿਆ ਹੋਵੇ ਨਾ, ਟਮਾਟਰ ਪਿਆਜ਼ ਪਾ ਕੇ, ਫਿਰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਪਨੀਰ ਦੀ ਭੁਰਜੀ ਖਾਣ ਨੂੰ। ਅਤੇ ਟਮਾਟਰ ਪਾਤਾ ਇੱਥੇ ਆਪਾਂ ਨੇ। ਸਾਡੇ ਨਾ ਬੱਚਿਆਂ ਨੂੰ ਬਹੁਤ ਜ਼ਿਆਦਾ ਪਨੀਰ ਖਾਣ ਦਾ ਸ਼ੌਂਕ ਆ। ਵੈਸੇ ਤਾਂ ਹਰ ਹਰ ਕਿਸੇ ਨੂੰ ਹੁੰਦਾ ਹੈ ਨਾ ਪਨੀਰ ਖਾਈਏ, ਅਤੇ ਪਨੀਰ ਦੀ ਸਬਜ਼ੀ ਤਾਂ ਸਭ ਨੂੰ ਪਸੰਦ ਹੁੰਦੀ ਹੈ, ਸਭ ਦੀ ਫੇਵਰੇਟ ਹੁੰਦੀ ਹੈ। ਅਤੇ ਚਲੋ ਹੁਣ ਬੋਲੀ ਵਾਲਾ ਦੁੱਧ ਹੁੰਦੇ ਕਰਕੇ ਨਾ ਫਿਰ ਰੋਜ਼ ਪਨੀਰ ਬਣੀ ਜਾਂਦਾ। ਹੁਣ ਕਾਫੀ ਦਿਨ ਹੋ ਗਏ ਪਨੀਰ ਖਾਂਦਿਆਂ ਨੂੰ। ਕਦੇ ਪਨੀਰ ਦੇ ਪੀਸ ਬਣਾ ਕੇ ਸਬਜ਼ੀ ਬਣਾ ਲੈਂਦੇ ਹਾਂ, ਕਦੇ ਭੁਰਜੀ ਬਣਾ ਲੈਂਦੇ ਹਾਂ, ਇਸ ਤਰ੍ਹਾਂ। ਅਤੇ ਲਓ ਜੀ, ਇੱਥੇ ਲੂਣ ਮਿਰਚ ਪਾਤਾ, ਵਿੱਚ ਥੋੜ੍ਹੀ ਦੇਗੀ ਮਿਰਚ ਪਾਤੀ ਸੀਗੀ, ਇਹਦੇ ਨਾਲ ਕਲਰ ਆ ਜਾਂਦਾ। ਵੈਸੇ ਤਾਂ ਮਿਰਚ ਤਾਂ ਤਿੱਖੀ ਹੁੰਦੀ ਨਹੀਂ ਗੀ ਇਹ। ਹਲਦੀ ਪਾਵਾਂਗੇ ਅਤੇ ਇੱਕ ਨਾ ਮਸਾਲਾ ਸੀਗਾ ਚਾਟ ਮਸਾਲਾ ਮੇਰੇ ਕੋਲ, ਉਹ ਪਾਵਾਂਗੇ, ਉਹਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਭੁਰਜੀ ਦੇ ਵਿੱਚ ਪਾਏ ਤੇ। ਅਤੇ ਬਸ ਇਹਨਾਂ ਨੂੰ ਹੁਣ ਭੁੰਨਾਂਗੇ। ਜਦੋਂ ਘਿਓ ਛੱਡ ਦੂਗਾ ਨਾ ਆਪਣਾ ਮਸਾਲਾ, ਉਸ ਤੋਂ ਬਾਅਦ ਫਿਰ ਆਪਾਂ ਪਨੀਰ ਪਾਵਾਂਗੇ। ਪਨੀਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੈਗਾ ਅਤੇ ਆਪਾਂ ਐਕਸਟਰਾ ਪਾਣੀ ਨਹੀਂ ਪਾਵਾਂਗੇ, ਬਸ ਇਹਦੇ ਵਿੱਚ ਆਪਾਂ ਇਹਨੂੰ ਭੁੰਨ ਲਾਂਗੇ। ਥੋੜ੍ਹਾ ਜਿਹਾ ਸੇਕ ਲਵਾ ਕੇ ਨਾ ਐਨ ਇਕੱਠੇ ਜਿਹੇ ਕਰ ਲਾਂਗੇ ਪਨੀਰ ਦੀ ਭੁਰਜੀ।
ਫੁੱਲ ਜਾਣਾ ਇਹਨੇ ਥੋੜ੍ਹੇ ਜਿਹੇ ਭੁਰਜੀ ਨੇ ਹੋਰ ਜਦੋਂ ਸੇਕ ਲੱਗਣਾ। ਲਓ ਜੀ, ਰਲਾ ਤੇ ਆਪਾਂ ਨੇ ਸਾਰਾ ਪਨੀਰ। ਤੇ ਬਾਕੀ ਜੀ ਤੁਹਾਡਾ ਸਾਰੇ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਿਹਾ ਕਰੋ। ਤੇ ਆਪਾਂ ਵੀ ਜੀ ਸਾਰਿਆਂ ਨੂੰ ਸਪੋਰਟ ਕਰਦੇ ਹਾਂ, ਜਿਹੜੇ ਭੈਣ ਭਾਈ ਆਪਣੇ ਚੈਨਲ 'ਤੇ ਆਉਂਦੇ ਨੇ, ਆਪਾਂ ਵੀ ਉਹਨਾਂ ਦੀ ਵੀਡੀਓ ਜ਼ਰੂਰ ਦੇਖਦੇ ਹਾਂ। ਮਤਲਬ ਕਈ ਵਾਰ ਟਾਈਮ ਹੁੰਦਾ, ਚਲੋ ਕੋਲ ਕੰਮ ਕਰਦੀ ਹੁੰਦੀ ਹਾਂ, ਉਦੋਂ ਤਾਂ ਮੈਂ ਸੁਣ ਲੈਂਦੀ ਹੁੰਦੀ ਹਾਂ, ਲਾ ਕੇ ਛੱਡ ਲੈਂਦੀ ਹਾਂ। ਕਈ ਵਾਰ ਉਰੇ ਪਰੇ ਹੁੰਦੀ ਹਾਂ, ਫਿਰ ਮੈਂ ਲਾ ਕੇ ਛੱਡ ਦਿੰਦੀ ਹੁੰਦੀ ਹਾਂ। ਵੀਡੀਓ ਜਾਣੀ ਫੁੱਲ ਵਾਚ ਕਰ ਦਿੰਦੇ ਹਾਂ। ਜੋ ਕੋਈ ਵੀ ਆਪਣੇ ਭੈਣ ਭਾਈ ਆਉਂਦੇ ਨੇ ਆਪਣੇ ਚੈਨਲ 'ਤੇ ਤੇ ਕਮੈਂਟ ਕਰਦੇ ਨੇ ਜਿਹੜੇ ਭੈਣ ਭਾਈ ਆਪਾਂ ਨੂੰ, ਆਪਾਂ ਵੀ ਉਹਨਾਂ ਨੂੰ ਫੁੱਲ ਸਪੋਰਟ ਕਰਦੇ ਹਾਂ ਜੀ, ਫੁੱਲ ਵੀਡੀਓ ਦੇਖਦੇ ਹਾਂ ਸਾਰਿਆਂ ਜਾਣਿਆਂ ਦੀ, ਕਿਉਂਕਿ ਜੀ ਇੱਕ ਦੂਜੇ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵੱਧ ਸਕਦੇ ਹਾਂ। ਇਕੱਲਾ ਇੱਥੇ YouTube 'ਤੇ ਕੋਈ ਵੀ ਕੁਝ ਨਹੀਂ ਕਰ ਸਕਦਾ, ਸਾਰਿਆਂ ਦੀ ਸਪੋਰਟ ਨਾਲ ਹੀ ਅੱਗੇ ਜਾ ਸਕਦੇ ਹਾਂ ਜੀ ਆਪਾਂ। ਤੇ ਲਓ ਜੀ, ਉੱਤੋਂ ਜੀ ਪਾਤੀ ਆਪਾਂ ਨੇ ਕਸਤੂਰੀ ਮੇਥੀ। ਧਨੀਆ ਹਾਲੇ ਆਪਣੇ ਹੋਇਆ ਨੀਗਾ, ਛੋਟਾ ਛੋਟਾ ਹੈ, ਤੇ ਕਸਤੂਰੀ ਮੇਥੀ ਪਾ ਲੈਂਦੇ ਹੁੰਦੇ ਆ ਤੇ ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ ਮੈਂ ਭੁਰਜੀ ਕਿਹੋ ਜਿਹੀ ਬਣੀ ਆਪਣੀ। ਲਓ ਜੀ, ਦੇਖੋ ਇੱਥੇ ਪਨੀਰ ਦੀ ਭੁਰਜੀ ਆਪਣੀ ਬਣ ਕੇ ਤਿਆਰ ਆ। ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਖਾਣ ਨੂੰ। ਤੇ ਬੱਚੇ ਅੱਜ ਵੀਡੀਓ ਦੇ ਵਿੱਚ ਤਾਂ ਨਹੀਂ ਦਿਖ ਰਹੇ ਕਿਉਂਕਿ ਜੀ ਇੱਥੇ ਸ਼ਾਮ ਦਾ ਟਾਈਮ ਆ ਤੇ ਉਹ ਗਏ ਹੋਏ ਨੇ ਗੁਰਦੁਆਰਾ ਸਾਹਿਬ। ਤੁਹਾਨੂੰ ਪਤਾ ਹੀ ਹੈ ਗੁਰਪੁਰਬ ਆ, ਹੈ ਨਾ, ਬਾਬਾ ਜੀ ਦਾ ਜਨਮ ਦਿਹਾੜਾ ਗੁਰੂ ਨਾਨਕ ਦੇਵ ਜੀ ਦਾ। ਤੇ ਅੱਜ ਨਾ ਆਪਣੇ ਰਾਤ ਨੂੰ ਇੱਥੇ ਦੀਵਾਨ ਲੱਗੇ ਹੋਏ ਨੇ, ਦੀਵਾਨ ਸੁਣਨ ਗਏ ਹੋਏ ਨੇ ਦੋਨੇ ਹੀ। ਰਾਤ ਨੂੰ ਹਨੇਰੇ ਹੋਏ ਆਉਣਗੇ ਦੋਨੋਂ ਬੱਚੇ। ਤੇ ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਕੱਲ੍ਹ ਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਅਖੰਡ ਪਾਠ ਰਖਾਏ ਹੋਏ ਨੇ, ਉਹਨਾਂ ਦੇ ਭੋਗ ਪੈਣਗੇ ਗੁਰਪੁਰਬ ਨੂੰ। ਤੇ ਲਓ ਜੀ, ਇੱਥੇ ਆਪਾਂ ਵੀ ਰੋਟੀ ਪਾ ਲਈਏ, ਰੋਟੀ ਖਾ ਲਾਂਗੇ ਨਾਲ ਦੀ ਨਾਲ। ਸਾਰੇ ਕੰਮ ਨਿਬੜ ਗਏ ਸੀ, ਬਸ ਰੋਟੀ ਦਾ ਹੀ ਰਹਿ ਗਿਆ ਸੀਗਾ ਮੇਰਾ। ਤੇ ਰੋਟੀ ਆਪਾਂ ਨੇ ਪਕਾ ਕੇ ਰੱਖ ਲਈ ਸੀਗੀ। ਤੇ ਹੁਣ ਚਲੋ ਜੀ ਖਾਂਦੇ ਹਾਂ। ਬਾਕੀ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਕਰਦੇ ਹਾਂ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।